ਬਾਈ ਕੀ ਹਾਲ ਚਾਲ ਆ ਸਾਰੇ ਭਰਾਵਾਂ ਦਾ? ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਪੂਰੇ ਵਧੀਆ। ਇਹ ਸਵਾਗਤ ਕਰਦੇ ਅੱਜ ਫੇਰ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਆਏ ਆ ਰਾਜਦੀਪ ਘਰੇ ਤੇ ਉਹ ਖੜੇ ਆਪਣੇ ਦੋਨੇ ਟਰੈਕਟਰ ਤੇ ਤੁਹਾਨੂੰ ਕਰਾਉਂਦੇ ਕਬੂਤਰਾਂ ਦਾ ਸ਼ੌਂਕ। ਚੋਬਰ ਛਤਰੀ ਤੇ ਬੰਨੀ ਜਾਂਦਾ ਕਬੂਤਰ, ਤਾਂ ਕਬੂਤਰੀ ਇੱਕ ਗਈ ਉੱਡ ਤੇ ਇੱਕ ਪੱਠਾ ਭਾਲਿਆ ਛਤਰੀ ਤੇ, ਤੇ ਦੋ ਪੱਠੇ ਟਾਂ ਲਾ ਤੇ ਉਹ ਫਿਰਦੇ ਆ। ਤੇ ਇਹ ਬੱਚੇ ਭਾਉਣੇ ਛਤਰੀ ਤੇ ਦੋਨੇ ਹੀ ਆ ਜਾਣਗੇ ਬਿਠਾਉਣਾ ਇਹ। ਤੇ ਉੱਡ ਗਏ ਆ ਦੋਨੇ ਬੱਚੇ ਵੀ ਛਤਰੀ ਤੇ ਭਾਉਣੇ ਸੀ ਤੇ ਇੱਕ ਪੱਠਾ ਦਾ ਬੰਨਤਾ ਛਤਰੀ ਤੇ। ਇਹ ਤਿੰਨਾਂ ਚਾਰਾਂ ਦਿਨਾਂ ਬਾਅਦ ਘਰੇ ਆਇਆ। ਕਿੰਨੇ ਦਿਨਾਂ ਬਾਅਦ ਘਰੇ ਆਇਆ ਉਹ?
ਤਿੰਨਾਂ ਦਿਨਾਂ ਬਾਅਦ।
ਆਹ ਪੱਠਾ ਤਿੰਨਾਂ ਦਿਨਾਂ ਬਾਅਦ ਘਰੇ ਆਇਆ ਸੀ ਬਾਈ।
ਪਾਣੀ ਤੋਂ ਫੜਿਆ ਇਹ, ਪਾਣੀ ਤੇ ਆਇਆ ਬਾਅਦ ਚ।
ਉੱਡ ਗਿਆ ਸੀ, ਤੁਹਾਡੇ ਲੱਗਾ ਨਹੀਂ ਸੀ, ਕਿਸੇ ਮੁੰਡੇ ਤੋਂ ਲਿਆਂਦੇ, ਯਾਰ ਦੋਸਤ ਤੋਂ, ਧਰਮਿੰਦਰ ਤੋਂ।
ਗਰਮ ਵਾਲਾ।
ਤੇ ਬਾਕੀ ਆਹ ਕਬੂਤਰ ਆਪਣੇ ਇੱਧਰ, ਇਹ ਤੋਂ ਵੀ ਲੈ ਗਿਆ ਮੈਂ ਦੋ ਕਬੂਤਰੀਆਂ, ਇੱਕ ਰੱਤੀ ਲੈ ਗਏ ਨਾ,
ਹੂੰ ਇੱਕ ਰੱਤੀ ਸੀ, ਇੱਕ ਗੁਲਾਬੀ ਢਿੱਡ ਦੀ ਲੈ ਗਿਆ।
ਇੱਕ ਗੁਲਾਬੀ ਢਿੱਡ ਵਾਲੀ ਪੱਠੀ।
ਤੇ ਉਹ ਮਿੱਤਰੋ ਆਪਾਂ ਬੰਨਤਾ ਉੱਤੇ ਛਤਰੀ ਤੇ, ਤੇ ਬਾਕੀ ਆਪਣੇ ਉੱਡਦੇ ਜਾਂਦੇ ਕਬੂਤਰ।
ਤੇ ਕਰ ਲਓ ਚੈੱਕ, ਦੋ ਬੱਚੇ ਇਹਦੇ ਵੀ ਰੱਤੇ ਕੱਢੇ।
ਇੱਕ ਆ ਜਾਂਦੀ ਕਾਲੀ ਚੀਨੀ,
ਤੇ ਬਾਕੀ ਨੂੰ ਆਪਾਂ ਦਿੰਦੇ ਚੋਬਰ ਨੂੰ ਬੱਚੇ ਬੁੱਚੇ ਕਢਾ ਕੇ ਹੋਰ, ਤੇ ਬਾਜ਼ੀਆਂ ਇਕੱਠੇ ਸਾਂਝੇ ਛੱਡ ਦਿੰਦੇ ਹੁੰਦੇ ਆ, ਨਾਲੇ ਇਹਨਾਂ ਨਾਲ ਰੌਣਕ ਮੇਲਾ ਲੱਗਾ ਰਹਿੰਦਾ ਬਾਜ਼ੀਆਂ ਬੂਜੀਆਂ ਤੇ ਜਾਣ ਨਾਲ।
ਦੋ ਦੋ ਇੱਕ ਆ ਜਾਂਦਾ, ਇੱਕ ਆ
ਤੇ ਕਬੂਤਰ ਕਰ ਲਓ ਚੈੱਕ, ਆ ਵੇਖ ਲਓ ਕਬੂਤਰੀਆਂ।
ਇੱਧਰ ਆ ਗਿਆ
ਆਹ ਕਬੂਤਰੀ ਲਾਲ ਸਰੀ, ਇੱਕ ਆ ਚਿੱਟੀਆਂ ਅੱਖਾਂ ਦਾ ਕਬੂਤਰ ਆ। ਕਬੂਤਰ ਇਹਦੇ ਚੋਬਰ ਕੋਲ ਵੀ ਚੰਗੇ ਆ ਬਈ, ਪੂਰੇ ਵਧੀਆ ਰੱਖੇ ਹੋਏ ਆ ਕਬੂਤਰ ਇਹਦੇ ਚੋਬਰ ਦੇ। ਇੱਕ ਆ ਸ਼ਾਹ ਅੱਖਾਂ, ਇਹਦੀ ਭੈਣ ਮਰ ਗਈ ਬਈ, ਸ਼ਾਹ ਅੱਖੀ ਬਾੜੇ ਬਾਜੀ ਜਿੱਤੀ ਸੀ, ਬੜੀ ਉੱਡਦੀ ਸੀ ਉਹ, ਤੇ ਉਹ ਗਈ ਆ ਮਰ। ਕਬੂਤਰੀ ਚੰਗੀ ਸੀ, ਬਾਜੀ ਜਿੱਤ ਗਈ ਸੀ ਨਾ ਬਾੜੇ ਉਹ, ਬਾੜੇ ਬਾਜੀ ਜਿੱਤ ਗਈ।
ਤੇਰਾਂ ਨੇ ਟਾਈਮ ਕੀਤਾ ਸੀ।
ਤੇਰਾਂ ਨੇ ਟਾਈਮ ਕੀਤਾ ਸੀ, ਤੇਰਾਂ ਚੋਂ ਟਾਈਮ ਕਰ ਗਈ ਸੀ ਪੂਰਾ। ਤੇ ਆ ਬੱਚੇ ਆ ਰੱਤੇ ਆ ਇਹ, ਨੀਲਾ ਰੱਤਾ ਕਿ ਨੀਲਾ?
ਇਹ ਬੱਚੇ ਪਤਾ ਨਹੀਂ ਯਾਰ, ਨੀਲਾ ਹਨਾ, ਸੋਹਣਾ ਯਾਰ ਬੱਚਾ ਦਾ ਨਾ। ਇਹ ਤਾਂ ਕੱਢਿਆ ਹੀ ਨਹੀਂ ਕਿਤੇ, ਗਹਿਣੇ ਆ ਕੇ ਮੈਂ ਕੱਢ ਲਿਆ।
ਰੱਤਾ। ਆਹ ਦੇਖੋ ਬਈ ਰੱਤਾ ਬੱਚਾ ਕਿ ਨੀਲਾ ਹੋਊਗਾ ਯਾਰ, ਨੀਲਾ ਲੱਗਦਾ, ਨੀਲਾ ਨੀਲਾ ਨੀਲਾ।
ਨੀਲਾ ਹੋਊਗਾ ਯਾਰ, ਨੀਲਾ ਨੀਲਾ ਹੋਊਗਾ। ਉਹ ਉਹ ਕਬੂਤਰੀ ਤੇ ਹੀ ਬਣ ਜਾਣਾ ਇਹਨੇ ਯਾਰ, ਕਾਲਾ ਚੀਨਾ ਬਣੂਗਾ।
ਆਹ ਦੇਖ ਲਓ ਬਾਈ ਬੱਚਾ ਨੀਲਾ, ਮੈਨੂੰ ਤਾਂ ਆਹ ਵੀ ਨੀਲਾ ਹੀ ਲੱਗਦਾ।
ਇਹ ਜਿਹੜੀ ਤਾਂ ਉੱਡਦੀ ਕਬੂਤਰੀ ਉਹਦਾ ਇਹ
ਇਹ ਰੱਤਾ।
ਇਹ ਕੱਕਾ ਰੱਤਾ ਆ
ਆਹ ਦੇਖ ਲਓ ਬਾਈ, ਆਹ ਰੱਤਾ, ਆਹ ਨੀਲਾ।
ਬੱਚਾ।
ਇਹਦਾ ਪਿਓ ਕਿਹੜਾ ਇਹਨਾਂ ਦਾ?
ਇਹਦਾ ਪਿਓ ਬੈਠਾ ਵਾ ਕਿੱਧਰ ਗਿਆ? ਉਹ ਵੀ ਬੈਠਾ, ਉਹ ਵੇ ਸਿੰਬਾ ਯਾਰ, ਚਿੱਟੀਆਂ ਅੱਖਾਂ ਦਾ ਉਹਦਾ ਪਿਓ ਆ
ਕਿਹੜਾ ਉਹ ਸਾਹਮਣੇ ਚਿੰਬਾ ਆ। ਆਹ ਦੇਖ ਲਓ ਬਾਈ ਛਿੰਬਾ, ਚਿੱਟੀਆਂ ਅੱਖਾਂ ਦਾ ਛਿੰਬਾ ਜਿਹਾ ਪਿਓ ਇਹਨਾਂ ਦਾ। ਤੇ ਬੱਚੇ ਵੇਖ ਲਓ ਰੱਤਾ ਤੇ ਨੀਲਾ।
ਤੇ ਜਿਹੜੀ ਕਬੂਤਰੀ ਇਹਦੇ ਨਾਲ ਲੱਗੀ ਉਹ ਤਾਂ ਫਿਰਦੀ ਕਾਲੀ ਚਿੱਟੀ ਵਾਲੀ।
ਤੇ ਕਬੂਤਰੀ ਉੱਡ ਗਈ ਇਹਦੇ ਨਾਲ ਦੀ। ਦੋ ਬੱਚੇ ਆਹ ਕੱਢੇ ਆ ਵੇ
ਹਾਂ, ਇਹ ਆ ਕਬੂਤਰੀ ਦੇ ਆਵੇ ਬੈਠੀ ਸ਼ਾਹ ਅੱਖੀ ਉੱਤੇ।
ਇਹਦੇ, ਇਹ ਆਹ ਸ਼ਾਹ ਅੱਖੀ ਦੇ ਵੀ ਮੈਨੂੰ ਰੱਤੇ ਹੀ ਲੱਗਦੇ ਆ।
ਹਾਂ, ਇਹ ਪਤਾ ਨਹੀਂ, ਵੇਖ ਲੈ ਚੱਕ ਕੇ, ਇਹ ਚੱਕ ਕੇ ਰੱਖ ਦੇ।
ਖੜ ਜਾ, ਚੱਕ ਕੇ ਬਾਹਰ ਨਾ ਰੱਖ ਲਈਏ ਪਹਿਲਾਂ, ਹੋਰ ਨਾ ਪੈਰ ਹੇਠਾਂ ਜੇ।
ਉਹੀ ਤਾਂ ਗੱਲ ਅੱਗੇ ਪਾ।
ਤੇ ਇੱਕ ਬਾਈ ਆ ਲਾਖੀ ਬਾਬੇ ਨੇ ਦਵਾਉਣਾ ਉਧਰ ਰਾਜੂ ਘਰੋਂ ਕਬੂਤਰ ਚੰਗਾ ਬਾਲਾ ਪਿਓਰ ਆ ਜਾਂਦੇ।
ਉਹ ਬਾਈ, ਉਹ ਬਾਈ ਬਾਬਾ ਘੁੰਗਰੂ ਹੀ ਆਉਂਦਾ ਬਾਈ, ਉਂਗਲ ਤੇ ਖੜਕਾਏ ਨਾਲੇ ਵੀ।
ਬਾਲਾ ਜ਼ਿਆਦੇ ਉੱਡਦਾ, ਇਹਨੂੰ ਲੱਖੀ ਨੂੰ ਦੇਣਾ।
ਆਹੋ, ਉਹ ਉਂਗਲ ਤੇ ਘੁੰਗਰੂ ਖੜਕਾਏ ਫੇਰ ਹੋਣਾ।
ਆਹ ਦੇਖੋ ਬਾਈ, ਇਹ ਵੀ ਰੱਤਾ ਰੱਤੀ ਮੋਢੇ ਆ, ਚਿੱਟੀਆਂ ਕੰਨੀਆਂ ਇਹਦੀਆਂ।
ਹੂੰ, ਚਿੱਟੀਆਂ ਕਰਨੀਆਂ, ਖੁੱਡਾ ਵੀ ਸਾਫ਼ ਕਰਨ ਵਾਲਾ।
ਤੇ ਖੁੱਡਾ ਖੱਡਾ ਕਰਦੇ ਸਾਫ, ਮਾਰਦੇ ਆ ਸਪਰੇਅ।
ਸੀਜ਼ਨ ਤਾਂ ਬਾਅਦ ਚ ਕਰਦੇ ਆ, ਨਵੇੜ ਹੀ ਲਈ ਝੋਨੇ ਝਾਨੇ ਦਾ।
ਝੋਨੇ ਝਾਨੇ ਦਾ ਕੰਮ ਨਿਬੇੜ ਕੇ ਮਾਰਦੇ ਆ ਸਪਰੇਅ ਸ਼ੁਰੂ ਖੁੱਡੇ 'ਚ ਤੇ ਖੁੱਡਾ ਸਾਫ ਕਰਕੇ।
ਹੂੰ, ਆਹ ਰੱਤੇ ਬੱਚੇ ਮੈਨੂੰ ਲੱਗਦਾ ਇਹ ਵੀ ਇਹਦੇ ਹੀ ਲੱਗਦੇ ਯਾਰ ਮੈਨੂੰ, ਆ ਜਿਹੜੇ ਦੋ ਰੱਤੇ ਬੱਚੇ।
ਹੁਣ ਕਬੂਤਰ ਤੇਰੇ, ਤੈਨੂੰ ਪਤਾ ਹੋਣਾ ਚਾਹੀਦਾ, ਆਪ ਤਾਂ ਨਹੀਂ ਪਤਾ।
ਮੈਂ ਤਾਂ ਆਪਦਾ ਨਹੀਂ ਪਤਾ।
ਵੇਖੀ ਦਾ
ਆ ਲੱਖੀ ਬਾਬਾ ਬਾਈ ਇਹਦੀ ਗੱਲ ਸੁਣਦੇ ਪਾਸੇ ਨਹੀਂ ਮਾੜਾ ਕੀ ਆਂਦਾ ਇਹ।
ਮੈਂ ਤਾਂ ਕੁਛ ਨਹੀਂ ਕਹਿਣਾ। ਕਬੂਤਰ ਕਬੂਤਰ ਦਾ ਬੱਚਾ ਉੱਥੇ ਲੈ ਜਾਣਾ ਮੈਂ।
ਦੱਸ ਲੱਖੀ ਬਾਬਾ ਕੀ ਚਾਹੀਦਾ? ਕਬੂਤਰ ਦਾ ਬੱਚਾ, ਕਬੂਤਰ ਦਾ ਬੱਚਾ ਕਿਵੇਂ ਜਾਊ ਉੱਥੇ?
ਆ ਵੀ ਆ ਗਿਆ ਇੱਕ ਬੱਚਾ ਆਪਣਾ।
ਉਹ ਉੱਥੇ ਜਾਣਾ
ਚੱਲ ਚੱਲ
ਤੇ ਤੇ ਨਾਲ ਸਹਾਰਾ ਦੇਵੇਗਾ ਮਾੜਾ ਜਿਹਾ, ਕੀ ਹੁੰਦਾ
ਸਹਾਰਾ ਚੱਲ, ਹੁਣ ਤੱਕ ਹੀ ਬੇਸਹਾਰੇ ਨੂੰ ਸਹਾਰਾ ਦਿੱਤਾ।
ਇੱਕ ਲੱਖ ਸਮਝਾ ਇੱਕ ਪਾਸੇ ਕਬੂਤਰ ਆਪਣਾ।
ਚੱਲ ਆਇਆ ਆ ਲੱਖੀ ਬਾਬਾ ਹੀ ਲਾਇਆ, ਕਹਿੰਦਾ ਬੋਰੀ ਚਕਾ ਦਿਓ ਸੀਮੈਂਟ ਵਾਲੀ।
ਇੰਨਾ ਸੀ ਬਹੁਤ। ਇਹ।
ਤੇ ਕਬੂਤਰ ਕਰ ਲਏ ਤੇ ਚੈੱਕ ਚੋਬਰੋ।
ਅੱਜ ਇੱਕ ਜੋੜਾ ਸੁੱਖ ਤੋਂ ਚੱਕ ਕੇ ਲਿਆਉਣਾ ਮੈਂ ਅੱਜ, ਕੱਲ ਨੂੰ ਸੁੱਖ ਨੂੰ।
ਹਾਂ, ਤੇ ਆ ਆ ਗਿਆ ਬੱਚਾ ਬਾਈ ਸਾਹਮਣੇ।
ਆ ਵੀ ਆ ਗਿਆ ਬੱਚਾ ਇਹ ਇਹ ਬਹਿ ਜਾ ਬਹਿ ਜਾ ਬਹਿ ਜਾ। ਇਹ ਆਪਣਾ ਦੂਜਾ ਬਾਹਲਾ ਭੈੜਾ ਬੱਚਾ, ਦੂਜਾ ਗੁਲਾਬੀ ਖੱਟੀ ਵਾਲਾ ਬੱਚਾ।
ਕਬੂਤਰ ਇਹ ਵੀ ਚੰਗੇ। ਦੂਜੇ ਬੱਚੇ ਕਿੱਧਰ ਗਏ? ਉਹ ਕਿੱਥੇ ਆ?
ਆ ਵੇ ਆ ਕਬੂਤਰੀ ਆ ਚਲੀ ਗਈ ਜਿਹਦੇ ਬੱਚੇ ਵਿਖਾਏ ਆਪਾਂ।
ਉਹ ਗਈ ਬਈ ਕਬੂਤਰੀ। ਹੁਣ ਡਾ ਬੰਦ ਕਰਦੇ, ਲਗੜ ਨੇ ਲੈਣੇ ਜਾਂ ਕੈਂਚੀ ਕਰਦੇ ਜਾਂ ਬੰਦ ਕਰਦੇ।
ਕੋਈ ਨਾ ਵਾਪਸ ਕਰ ਜੂ। ਆ ਜਾਂਦਾ ਦੂਜਾ ਬੱਚਾ ਆਪਣਾ
ਬੰਦ ਕਰਦੇ ਆ ਕਬੂਤਰ,
ਲਗੜ ਵਾਪਸ ਕਰ ਜੂ ਆਪੇ।
ਨਹੀਂ ਵਾਪਸ ਕਰ ਦਿਓ ਬਾਈ। ਚੋਬਰ ਦੇ ਬੱਚੇ ਨੂੰ ਵਾਪਸ ਆ ਬੰਦ ਕਰਾਉਂਦੇ ਆਪਾਂ ਕਬੂਤਰ ਕਾਬੂਤਰ ਇਹਦੇ ਬੰਦ ਕਰਾ ਦਈਏ।
ਬੰਦ ਕਰ
ਹੁਣ ਤਾਂ ਲਗੜ ਨਹੀਂ ਖਾਣੇ, ਕੋਈ ਫਾਇਦਾ ਤਾਂ ਨਹੀਂ, ਗਵਾਚ ਨਹੀਂ ਆ ਕਬੂਤਰ ਤਾਂ ਅੱਗੇ ਦੋ ਚਾਰ ਹੀ ਇਹਦੇ ਕੋਲੇ। ਕਬੂਤਰ ਬੰਦ ਕਰ ਦੇ।
ਕਬੂਤਰ ਯਾਰ ਮੈਂ ਬਾਹਰ ਜਾਣੇ। ਆ ਵੀ ਬੱਚਾ ਇਹ ਇਹ ਇਹ
ਦੇਖ ਲਓ ਬਾਈ, ਆ ਚੋਬਰ ਤੇਜ਼ ਹੀ ਬੜਾ ਆਇਆ ਫਿਰਦਾ। ਆ ਛਤਰੀ ਤੇ ਬਹਿੰਦਾ ਬਾਈ, ਬੈਠਾ ਜਾਂਦਾ ਨਹੀਂ, ਫੇਰ ਲੰਘ ਜਾਂਦਾ ਬਹਿੰਦਾ ਬਹਿੰਦਾ।
ਤੈਂ ਵੇਖੋ ਤੈਂ ਵਧੀਆ
ਉਹ ਆ ਗਿਆ ਚੱਕ, ਉਹ ਬਹਿ ਗਿਆ, ਬਹਿ ਗਿਆ ਏ।
ਰਹਿ ਗਿਆ।
ਆ ਬਹਿ ਗਿਆ ਬਈ ਇੱਕ ਬੱਚਾ ਤਾਂ, ਤੇ ਇੱਕ ਰਹਿ ਗਿਆ ਤਾਂ ਕਬੂਤਰੀ ਉਹ ਚਲੀ ਗਈ ਤਾਂ ਫਿਰਦੀ ਆ।
ਆ ਇੱਕ ਆਪਣਾ ਕਬੂਤਰੀ ਆ ਯਾਰ, ਕਬੂਤਰੀ ਦਾ ਡਰ ਆ ਲਗੜ ਨਾ ਪੈ ਜੇ
ਉਹਨਾਂ ਨੂੰ ਆਖਿਆ ਲਗੜ ਬੰਦ ਕਰ ਦੇ ਕਬੂਤਰ, ਜਾਂ ਕੈਂਚੀ ਲਾ ਦੇ, ਖੁੱਲੇ ਫਿਰਦੇ ਰਹਿੰਦੇ ਕਰ ਜਿਹੜੇ, ਕੈਂਚੀ ਲਾ ਦੇ।
ਬੱਚਿਆਂ ਨੂੰ ਤਾਂ ਕੋਈ ਨਹੀਂ ਆ ਜਿਹੜੇ ਉਹ।
ਬੱਚੇ ਕਿਹੜੇ ਇਹ ਇਹ ਵੀ ਬੰਦ ਕਰਦੇ ਹੋ ਨਾ, ਇੱਕ ਦੋ ਵਾਰ ਡਾਲਾ ਚੰਗੀ ਤਰ੍ਹਾਂ, ਅਗਲੇ ਮਹੀਨੇ ਬੰਦ ਕਰਦੇ ਅੱਜ ਤੋਂ ਦਸਾਂ ਪੰਦਰਾਂ ਦਿਨਾਂ ਤਾਈਂ, ਦਸਾਂ ਪੰਦਰਾਂ ਦਿਨਾਂ ਤੋਂ ਵੀ ਚੋਬਰ ਦੇ ਬੱਚੇ ਕਬੂਤਰ ਕਰਾ ਦਈਏ ਬੰਦ, ਐਵੇਂ ਲਗੜ ਨੂੰ ਹੀ ਖਵਾਉਣੇ ਆ।
ਤੇ ਫਿਰ ਮੈਂ ਡਾਊਂਗੀ ਅਗਲੇ ਮਹੀਨੇ ਦਾ।
ਕਬੂਤਰੀ ਵੀ ਕਿੱਡੀ ਚੰਗੀ ਤੇ ਤਾਂ ਖੜੀ ਆ, ਬੱਚੇ ਵੀ ਕਿੰਨੇ ਵਧੀਆ ਕੱਢੇ ਆ। ਕਬੂਤਰੀ ਚਿੱਟੀ ਕਾਲੀ ਪੂਛ ਆ ਤੇ ਕਬੂਤਰ ਰਾਜਮੀ ਪਾਇਆ ਤੇ ਬੱਚੇ ਕੱਢੇ ਇੱਕ ਰੱਤਾ ਇੱਕ ਨੀਲਾ
ਉਹ ਵੇਖ ਗੁਲਾਬੀ ਫੱਟੀ ਵਾਲਾ ਆਪਣਾ ਇਹ
ਤੇ ਇੱਕ ਆਹ ਗੁਲਾਬੀ ਫੱਟੀ ਵਾਲਾ। ਬੱਚੇ ਰੱਖ ਲਾ ਡਾਉਨ ਨੂੰ, ਵੱਡੇ ਬੰਦ ਕਰ ਦੇ, ਵੱਡੇ ਨਾ ਕੱਢਿਆ ਕਰ, ਐਵੇਂ ਲਗੜ ਨਹੀਂ ਲਿਜਾਣੇ ਆ।
ਆ ਜਾਂਦਾ ਵੇ, ਆ ਜਾਂਦਾ ਬਈ ਆਪਣਾ ਇਹ। ਇਹ ਵੀ ਚੰਗੇ ਵਾਲਾ ਪਰ ਡਰ
ਤੇ ਚਲੋ ਬਾਈ ਫਿਰ ਹੁਣ ਆਪਾਂ ਚੱਲਦੇ ਘਰੇ ਤੇ ਜਾ ਕੇ ਨਹਾਈਏ ਤੇ ਆਪਣੇ ਚੋਬਰ ਟਰੈਕਟਰ ਆ ਖੜੇ ਤੇ ਉਦੋਂ ਬਾਅਦ ਜਾਣਾ ਮੋਗੇ।
ਉਹ ਵੀ ਕਰਦੇ ਪੰਜ।
ਤੇ ਬਾਕੀ ਗੱਲਬਾਤ ਕਰਦੇ ਹਾਂ ਫਿਰ ਅਗਲੇ ਬਲੌਗ ਦੇ ਵਿੱਚ। ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ ਤੇ ਵੀਡੀਓ ਕਰ ਦਿਓ ਸ਼ੇਅਰ।